ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਅਵਾਰਾ ਕੁੱਤਿਆਂ ਦੀ ਵੱਧ ਰਹੀ ਤਾਦਾਦ ਤੋਂ ਪਿੰਡ ਵਾਸੀ ਕਾਫੀ ਪਰੇਸ਼ਾਨ ਨੇ। ਇਹਨਾਂ ਅਵਾਰਾ ਕੁੱਤਿਆਂ ਕਾਰਨ ਜਿੱਥੇ ਸਕੂਲ ਨੂੰ ਜਾਣ ਵਾਲੇ ਬੱਚਿਆਂ ਤੇ ਪਿੰਡ ਵਾਸੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ, ਉੱਥੇ ਹੀ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਇਹਨਾਂ ਅਵਾਰਾ ਕੁੱਤਿਆਂ ਦੇ ਨੱਥ ਪਾਈ ਜਾਵੇ ਤਾਂ ਜੋ ਕਿਸੇ ਵੀ ਰਾਹਗੀਰ ਜਾਂ ਪਿੰਡ ਵਾਸੀਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਇਸ ਸੰਬੰਧੀ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਅਵਾਰਾ ਕੁੱਤੇ ਗਲੀਆਂ ਮੁਹੱਲਿਆਂ ਵਿੱਚ ਅਵਾਰਾ ਹੀ ਘੁੰਮ ਰਹੇ ਹਨ, ਜੋ ਕਿ ਆਉਣ ਵਾ- ਜਾਣ ਵਾਲੇ ਰਾਹਗੀਰਾਂ ਅਤੇ ਸਕੂਲੀ ਬੱਚਿਆਂ ਤੇ ਹਮਲਾ ਵੀ ਕਰ ਦਿੰਦੇ ਨੇ। ਉਨ੍ਹਾਂ ਆਖਿਆ ਕਿ ਅਵਾਰਾ ਕੁੱਤੇ ਸੜਕਾਂ ਵਿੱਚ ਝੁੰਡ ਬਣਾ ਕੇ ਘੁੰਮਦੇ ਹਨ, ਜਿਸ ਨਾਲ ਹਾਦਸਿਆਂ ਵਿੱਚ ਵੀ ਇਜ਼ਾਫਾ ਹੋ ਰਿਹਾ ਹੈ। ਉਨ੍ਹਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਨ੍ਹਾਂ ਦੀ ਇਸ ਸਮੱਸਿਆ ਦਾ ਹੱਲ ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜੇ ਕੁੱਤੇ ਕਹਿੰਦੇ ਪਤਾ ਲੱਗਾ ਆ ਵੀ ਜਿਹੜੇ ਬ- ਬ- ਤੁਰ ਕੇ ਜਾ ਰਹੇ ਆ ਵਿਅਕਤੀ, ਉਹਨਾਂ ਦੇ ਉਹ ਵੱਢਣ ਪੈ ਰਹੇ ਆ ਜੀ?
ਜਦ ਜੀ ਹਵੇਲੀਆਂ ਆਉਂਦੇ ਕੁੱਤੇ ਮਗਰ ਪੈਂਦੇ ਆ ਜੀ, ਕੁੱਤੇ ਬਹੁਤ ਜ਼ਿਆਦਾ ਆ ਤੇ ਇਹ ਕੁੱਤੇ ਯਾਨੀ ਨੁਕਸਾਨ ਕਰਨਗੇ, ਬੰਦੇ ਮਗਰ ਭੱਜਦੇ ਆ, ਗੱਡੀ ਵਾਲੇ ਉਹਦੇ ਵੀ ਮਗਰ ਭੱਜਦੇ ਆ।
ਹਾਂਜੀ। ਜੀ। ਹਾਂਜੀ।
ਬਾਕੀ ਇੰਨੀ ਗੱਲ ਹੈ ਜੀ ਵੀ ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਤੇ ਹੋ ਨਾ ਹੋਵੇ ਕੋਈ ਬੰਦਾ ਰੱਦੀ ਕਰ ਦੇਣ।
ਜੀ। ਤੇ ਅੱਜ ਵੀ ਪਤਾ ਲੱਗਾ ਹੁਣੇ ਹੀ ਇੱਕ ਵਿਅਕਤੀ ਸੈਰ ਕਰਨ ਆ ਰਿਹਾ ਸੀਗਾ ਤਾਂ ਉਹਨਾਂ ਨੂੰ ਵੀ ਪੰਜ ਸੱਤ ਕੁੱਤਿਆਂ ਨੇ ਘੇਰ ਲਿਆ।
ਹਾਂਜੀ, ਉਹਨੂੰ ਘੇਰ ਲਿਆ, ਉਹ ਵਿਚਾਰਾ ਮਸੀਂ ਬਚਿਆ।
ਹਾਂਜੀ।
ਇੱਦਾਂ ਹੋਈ ਜੀ ਗੱਲਬਾਤ, ਇਹਨਾਂ ਦਾ ਕੋਈ ਇੰਤਜ਼ਾਮ ਕਰ ਦਿਓ।
ਠੀਕ ਆ, ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਵੀ ਇਹ ਮੰਗ ਕਰਦੇ ਕੁੱਤੇ ਨਹੀਂ ਹੋਣੇ ਚਾਹੀਦੇ, ਕੁੱਤਿਆਂ ਨੇ ਮਤਲਬ ਕਿਸ ਤਰ੍ਹਾਂ ਇਹਨਾਂ ਨੂੰ ਮਾਰਿਆ ਜਾਏ। ਕੁੱਤੇ ਘੱਟ ਘੱਟ ਘੜਾ ਕੁੱਤਾ ਬਹੁਤ ਆ।
ਜੀ।
ਹਾਂਜੀ, ਕੁੱਤੇ ਘੇਰ ਪੰਜ ਸੱਤ ਕੁੱਤੇ ਇਕੱਠੇ ਹੋ ਕੇ ਬੰਦੇ ਦੁਆਲੇ ਪੈ ਜਾਂਦੇ ਆ। ਤੇ ਜਿਹੜੇ ਕੁੱਤੇ ਰੱਖੇ ਆ ਜੀ ਨਾ, ਉਹ ਕੁੱਤਿਆਂ ਦੀ ਸੰਭਾਲ ਨਹੀਂ ਕਰਦੇ।
ਹਾਂਜੀ, ਕੀ ਕਹਿ ਹਾਂਜੀ ਹਾਂਜੀ। ਜੀ।
ਹੁਣ ਉਹ ਉਹ ਆਪਣੇ ਕੁੱਤਿਆਂ ਨੂੰ ਬੰਨ੍ਹ ਕੇ ਰੱਖਣ ਔਰ ਉਹਨਾਂ ਦੀ ਦੇਖਭਾਲ ਕਰਨ।
ਜੀ। ਜੀ।
ਬੱਚੇ ਜਾਂਦੇ ਸਕੂਲ, ਬੱਚਿਆਂ ਦੇ ਮਗਰ ਵੀ ਕੁੱਤੇ ਭੱਜਦੇ ਆ।
ਹਾਂਜੀ।
ਬਹੁਤ ਮੁਸ਼ਕਿਲ ਹੋਈ ਆ ਜੀ, ਇਹਨਾਂ ਇੰਤਜ਼ਾਮ ਕੀਤਾ ਜਾਵੇ। ਇਹਨੇ ਸਾਡੀ ਮੰਗ ਇਹ ਹੈ ਜੀ ਇਹਨਾਂ ਕੁੱਤਿਆਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਤੇ ਇਹ ਕੁੱਤੇ ਜਿਹੜੇ ਇਹਨਾਂ ਦਾ ਕੋਈ ਨਾ ਕੋਈ ਹੱਲ ਕਰ ਦਿਓ, ਨਹੀਂ ਤੇ ਇਹ ਨੁਕਸਾਨ ਕਰਨਗੇ।
ਸਰ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ? ਜੀ। ਠੀਕ।
ਕੁੱਤੇ ਪੈਂਦੇ ਬਹੁਤ, ਕੁੱਤੇ ਹੈ ਜ਼ਿਆਦਾ।
ਠੀਕ ਹੈ। ਹਾਂਜੀ, ਕੀ ਕਹਿਣਾ ਚਾਹ ਰਹੇ ਆ ਇੱਥੇ ਸੜਕ ਤੇ ਕੁੱਤੇ ਸੀਗੇ ਜਿਹੜੀ?
ਕੁੱਤੇ ਜਿਹੜੇ ਆ ਨੱਠ ਕੇ ਪੈਂਦੇ ਆ ਅਤੇ ਇਹ ਮੇਰੇ ਕੋਲ ਡੰਡਾ ਥਾ, ਉਹ 'ਤੇ ਉਹ 'ਤੇ ਬਚਾਅ ਹੋ ਗਿਆ।
ਹਾਂਜੀ। ਹਾਂਜੀ। ਹਾਂਜੀ।
ਇਹ ਨੱਠ ਕੇ ਸਾਲੇ ਪੈਂਦੇ ਆ, ਇਹਨਾਂ ਦਾ ਦੁਆ ਇਹਨਾਂ ਨੂੰ ਦੁਆ ਕਰਨਾ ਚਾਹੀਦਾ।
ਜੀ, ਤਾਂ ਤੁਸੀਂ ਸੈਰ ਕਰਨ ਆਏ ਹੋ ਸੀਗੇ ਇੱਥੇ?
ਮੈਂ ਸੈਰ ਕਰਨ ਗਏ ਹੋਏ।
ਅੱਛਾ ਜੀ, ਤੇ ਕਿੰਨੇ ਕੁੱਤੇ ਆ?
ਹਾਂ, ਕੁੱਤੇ ਹੈਗੇ ਅੱਠ ਨੌ,
ਅੱਛਾ ਜੀ, ਇਹ ਆਉਣ ਜਾਣ ਵਾਲਿਆਂ ਨੂੰ ਸਾਰਿਆਂ ਨੂੰ ਪੈਂਦੇ ਆ ਜੀ?
ਨੱਠ ਕੇ ਪੈਂਦੇ ਆ।
ਠੀਕ।